ਪਿਛਲੇ ਕਈ ਮਹੀਨਿਆਂ ਤੋਂ ਚਰਚਾ ਚੱਲ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਐਮਪੀ ਨੇ, ਉਹਨਾਂ ਦੀ ਜਿਹੜੀ ਹੈਗੀ ਮੈਂਬਰਸ਼ਿਪ ਰੱਦ ਹੋਵੇਗੀ, ਕਿਉਂਕਿ ਜੋ ਉਹ ਲੰਬੇ ਸਮੇਂ ਤੋਂ ਲੋਕ ਸਭਾ ਦੇ ਵਿੱਚ ਗੈਰ ਹਾਜ਼ਰ ਚੱਲ ਰਹੇ ਨੇ। ਪਰ ਅਸੀਂ ਉਦੋਂ ਵੀ ਵੀਡੀਓ ਪਾ ਕੇ ਕਿਹਾ ਸੀ ਕਿ ਭਾਈ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ, ਉਹਦੀ ਮੈਂਬਰਸ਼ਿਪ ਨਾ ਅੱਜ ਰੱਦ ਹੋਵੇ ਨਾ ਕੱਲ੍ਹ ਹੋਵੇ, ਕਿਉਂਕਿ ਉਹ ਬੰਦਾ ਸਰਕਾਰ ਦੀ ਕਸਟਡੀ ਦੇ ਵਿੱਚ ਹੈ। ਕੋਈ ਉਹ ਕਿਸੇ ਨੇ ਕਿਡਨੈਪ ਨਹੀਂ ਕੀਤਾ ਹੋਇਆ, ਕੋਈ ਜਾਣਬੁੱਝ ਕੇ ਨਹੀਂ ਆ ਰਿਹਾ। ਤਾਂ ਜਿਹੜੀਆਂ ਉਹਦੀਆਂ ਫੈਸਿਲਿਟੀਆਂ ਉਹ ਬੰਦ ਕੀਤੀਆਂ ਹੋਈਆਂ, ਤਾਂ ਉਹ ਗਵਰਨਮੈਂਟ ਦੀ ਕਸਟਡੀ ਦੇ ਵਿੱਚ ਹੈ, ਤਾਂ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਰੱਦ ਨਹੀਂ ਹੋ ਸਕਦੀ, ਕਿਉਂਕਿ ਜੋ ਉਹਦੇ ਵਕੀਲ ਹੈ ਉਹ ਕੋਰਟ ਦੇ ਵਿੱਚ, ਮਾਣਯੋਗ ਅਦਾਲਤ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਕਦੋਂ ਕਹਿੰਦੇ ਆ ਵੀ ਉਹਨੂੰ ਹਾਜ਼ਰ ਨਾ ਕੀਤਾ ਜਾਵੇ, ਜਿਹੜੀ ਲੋਕ ਸਭਾ ਉਹਦੇ ਵਿੱਚ ਉਹਦੀ ਹਾਜ਼ਰੀ ਲਵਾਈ ਜਾਵੇ ਔਰ ਜੋ ਉਹਦੇ ਵਿਚਾਰ ਵਟਾਂਦਰੇ ਹੈ, ਲੋਕ ਹਿੱਤਾਂ ਵਾਸਤੇ ਜਿੱਤਿਆ, ਉਹ ਲੋਕਾਂ ਨੇ ਜਿਤਾਇਆ ਹੈ ਖਡੂਰ ਸਾਹਿਬ ਤੋਂ, ਉਹਨਾਂ ਦੀ ਗੱਲ ਕਰਵਾਈ ਜਾਵੇ ਤੇ ਮੁੜ ਕੇ ਜੋ ਜੋ ਉਹਦੇ ਤੇ ਜੁਰਮ ਲਾਇਆ ਹੈ, ਜੋ ਜਿਹੜੇ ਜੁਰਮ ਦੇ ਵਿੱਚ ਉਹ ਅੰਦਰ ਹੈ, N S Act, National Security Act ਦੇ ਵਿੱਚ, ਤਾਂ ਉੱਥੇ ਵਾਪਸ ਉਹਨੂੰ ਫਿਰ ਭੇਜਿਆ ਜਾਵੇ। ਇਹ ਇਹ ਕਹਿਣੀ ਹੈਗੀ ਉਹਨਾਂ ਦੀ। ਤਾਂ ਮਤਲਬ ਜਿਹੜੇ ਸਾਡੇ ਜਰਨਲਿਸਟ ਹੈ, ਵੱਡੇ ਵੱਡੇ ਚੈਨਲਾਂ ਵਾਲੇ ਆਪਣੇ ਵਿਊ ਲੈਣ ਵਾਸਤੇ, ਟੀਆਰਪੀ ਵਧਾਉਣ ਵਾਸਤੇ, ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਬਾਰ-ਬਾਰ ਖਬਰਾਂ ਚੇਪੀ ਜਾਂਦੇ ਸੀ ਕਿ ਉਹਦੀ ਮੈਂਬਰਸ਼ਿਪ ਰੱਦ ਹੋਵੇਗੀ। ਅੱਜ ਵੱਡਾ ਫੈਸਲਾ ਹੈ ਕਿ ਹਾਈ ਕੋਰਟ ਨੇ ਉਹਦੀ ਜਿਹੜੀ ਮੈਂਬਰਸ਼ਿਪ ਆ ਉਹ ਬਹਾਲ ਰੱਖਤੀ ਤੇ ਹੁਣ ਭਾਈ ਅੰਮ੍ਰਿਤਪਾਲ ਨੂੰ ਜਿਹੜੀ ਹੈਗੀ ਹੈ ਪੈਰੋਲ ਹੈ ਜਿਹੜੀ ਉਹ ਮਿਲ ਸਕਦੀ ਹੈ, ਉਹਨੂੰ ਛੁੱਟੀ ਮਿਲੇਗੀ। ਜਿਵੇਂ ਆਪਾਂ ਕਹਿ ਦਿੰਦੇ ਆ ਕਿ ਵੀ ਜੋ ਸਿੰਘ ਅੰਦਰ ਨੇ ਉਹਨਾਂ ਨੂੰ ਨਹੀਂ ਮਿਲਦੀ, ਜਾਂ ਕੋਈ ਡੇਰੇਵਾਦ ਹੈ ਜਾਂ ਹੋਰ ਉਹਨਾਂ ਨੂੰ ਮਿਲਦੀ ਹੈ। ਤਾਂ ਹੁਣ ਕਾਨੂੰਨ ਮੁਤਾਬਕ, ਕਾਇਦੇ ਕਾਨੂੰਨ ਮੁਤਾਬਕ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ ਉਹ ਪੈਰੋਲ ਦਾ ਹੱਕਦਾਰ ਹੈ। ਉਹਨੂੰ ਹੁਣ ਪੈਰੋਲ ਮਿਲ ਸਕਦੀ ਹੈ ਤੇ ਉਹ ਆਪਦਾ ਜਿਹੜਾ ਹੈਗਾ ਸੈਸ਼ਨ ਦੇ ਵਿੱਚ ਜਾ ਸਕਦਾ ਹੈ, ਲੋਕ ਸਭਾ ਦੇ ਵਿੱਚ ਜਾ ਸਕਦਾ ਹੈ। ਤੇ ਪਰ ਅਠਾਰਾਂ ਮਾਰਚ ਤੋਂ ਫੇਰ ਉਹਦੀ ਐਨਐਸ ਐਕਟ, ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਹੈ, ਉਹ ਤੇ ਲੱਗਿਆ ਦੇਸ਼ ਨੂੰ ਤੋੜਨ ਲਈ। ਉਹ ਅਠਾਰਾਂ ਮਾਰਚ ਤੋਂ ਫੇਰ ਗਵਰਨਮੈਂਟ ਵਧਾ ਵਧਾਵੇਗੀ। ਉਹ ਵਧਾਉਂਦੀ ਹੈ ਨਾ ਵਧਾਉਂਦੀ ਹੈ, ਉਹਦੀ ਰਿਪੋਰਟ ਕੀ ਭੇਜਦੀ ਹੈ ਸਰਕਾਰ, ਉਹਨੂੰ ਇੱਥੋਂ ਰਿਕਮੈਂਡ ਕਰਕੇ ਭੇਜਦੀ ਹੈ ਔਰ ਅੱਗੇ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਉਹਨੂੰ ਲਾਗੂ ਕਰਦੀ ਹੈ ਨਾ ਕਰਦੀ ਹੈ, ਇਹ ਬਾਅਦ ਦੀਆਂ ਗੱਲਾਂ। ਪਰ ਜਿਹੜੀਆਂ ਆਹ ਕਿਆਸਰਾਈਆਂ ਸੀ ਜਾਂ ਝੂਠ ਦਾ ਪੁਲੰਦਾ ਬੰਨ੍ਹਿਆ ਸੀ ਕਿ ਭਾਈ ਅੰਮ੍ਰਿਤਪਾਲ ਨੂੰ ਜਿਹੜੀ ਹੈਗੀ ਹੈ ਉਹ ਸੀਟ ਖਾਲੀ ਹੋਵੇਗੀ, ਭਾਈ ਅੰਮ੍ਰਿਤਪਾਲ ਦੀ ਇਹ ਜੀ ਮੈਂਬਰਸ਼ਿਪ ਰੱਦ ਹੋਵੇਗੀ, ਇਹ ਸਾਰਾ ਝੂਠ ਦਾ ਪੁਲੰਦਾ ਆਪਦੇ ਇੱਕ ਜਿਹੜੇ ਹੈਗੇ ਵਿਊ ਲੈਣ ਦੀ ਖਾਤਰ ਜਾਂ ਆਪਦੀ ਜਿਹੜੀ ਰੀਲ ਹੈ ਜਾਂ ਕੋਈ ਵੀਡੀਓ ਹੈ ਉਹਨੂੰ ਚਲਾਉਣ ਦੀ ਖਾਤਰ ਹੱਥ ਕੰਡੇ ਵਰਤੇ ਜਾ ਰਹੇ ਆ। ਅਸੀਂ ਜਰਨਲਿਸਟਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਤੁਸੀਂ ਅਜਿਹਾ ਨਾ ਕਰਿਆ ਕਰੋ, ਕਿਉਂਕਿ ਜਿਹੜੀ ਲੋਕ ਸਭਾ ਦੀ ਸੀਟ ਹੈ ਉਹ ਲੋਕ ਚੁਣਦੇ ਆ।
ਆਪਣਾ ਹਰਮਨ ਪਿਆਰਾ ਐਮਪੀ ਬਣਾ ਕੇ ਭੇਜਦਾ, ਚਾਹੇ ਅੰਮ੍ਰਿਤਪਾਲ ਹੈ, ਚਾਹੇ ਉਹਦੀ ਜਗ੍ਹਾ ਤੇ ਕੋਈ ਹੋਰ ਹੁੰਦਾ, ਚਾਹੇ ਉਹਨੂੰ ਹਰਾ ਦਿੰਦੇ, ਉਹ ਲੋਕਾਂ ਦੀ ਮਰਜ਼ੀ ਹੈ, ਵੋਟ ਬੈਂਕ ਹੈ ਉਹ। ਜਿਹੜੀ ਰਾਜ ਸਭਾ ਦੀ ਸੀਟ ਹੈ, ਉਹਨੂੰ ਜਿਹੜੇ ਹੈਗੀ ਆ ਸਰਕਾਰਾਂ ਚੁਣਦੀਆਂ। ਉਹ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਵੀ ਜਰਨਲਿਸਟ ਝੂਠ ਨਾ ਬੋਲਿਆ ਕਰਨ, ਵੱਡੇ ਵੱਡੇ ਚੈਨਲ ਵਾਲੇ ਨਾ ਬੋਲਿਆ ਕਰਨ। ਚਲੋ ਜੋ ਛੋਟੇ ਸੋਸ਼ਲ ਮੀਡੀਆ ਤੇ ਆਪਣਾ YouTube ਤੇ ਚੈਨਲ ਬਣਾਇਆ ਜਿਨ੍ਹਾਂ ਨੇ, ਉਹ ਤਾਂ ਚਲੋ ਮੰਨੇ ਗੱਲ ਵੀ ਉਹਨਾਂ ਨੂੰ ਨੌਲੇਜ ਨਹੀਂ ਜਾਂ ਨਹੀਂ ਪਤਾ, ਉਹ ਤਾਂ ਚੱਲ ਕਹਿ ਸਕਦੇ ਆ। ਜਿਹੜੇ ਹੁਣ ਇੰਟਰਨੈਸ਼ਨਲ ਜਾਂ ਨੈਸ਼ਨਲ ਚੈਨਲ ਹੈ, ਉਹ ਇਹੋ ਜਿਹੀਆਂ ਖਬਰਾਂ ਫੈਲਾਉਣੀਆਂ ਉਹਨਾਂ ਵਾਸਤੇ ਬਹੁਤ ਮਾੜੀਆਂ ਨੇ। ਜਿਹੜੀ ਆਪਾਂ ਲੋ ਰਾਜ ਸਭਾ ਦੀ ਗੱਲ ਕਰਦੇ ਸੀ, ਉਹ ਸੀਟ ਬਣੀ ਹੀ ਖਿਡਾਰੀਆਂ ਵਾਸਤੇ ਤੇ ਸਪੋਰਟਸ ਵਾਲਿਆਂ ਵਾਸਤੇ, ਜਾਂ ਮਤਲਬ ਸੋਸ਼ਲ ਐਕਟੀਵਿਟੀ ਵਾਲੇ ਤੇ ਜਾਂ ਜਿਹੜੇ ਸਾਡੇ ਜਰਨਲਿਸਟ ਹੈ, ਪੱਤਰਕਾਰ ਵੀਰ ਹੈ। ਇਹ ਜਿਹੜੀ ਰਾਜ ਸਭਾ ਦੀ ਸੀਟ ਹੈ, ਇਹਦੇ ਵਿੱਚ ਇਹਨਾਂ ਬੰਦਿਆਂ ਨੂੰ ਭੇਜਿਆ ਜਾਂਦਾ, ਪਰ ਜਦੋਂ ਸਾਡੀਆਂ ਸਰਕਾਰਾਂ ਆ ਜਾਂਦੀਆਂ, ਕਿਸੇ ਦੀ ਵੀ ਸਰਕਾਰ ਆ ਜੇ, ਪਰ ਆਪਣੇ ਬੰਦਿਆਂ ਨੂੰ ਭੇਜ ਦਿੰਦੀਆਂ। ਅਸਲ ਵਿੱਚ ਜਿਹੜੀਆਂ ਇਹ ਰਾਜ ਸਭਾ ਦੀ ਸੀਟ ਹੈ, ਉਹ ਸੋਸ਼ਲ ਐਕਟੀਵਿਟੀ ਵਾਸਤੇ ਵਾਲਿਆਂ ਵਾਸਤੇ ਬਣੀ ਹੁੰਦੀ ਹੈ ਵੀ ਇਹ ਕੰਮ ਕਰਦਾ, ਦੇਸ਼ ਭਲਾਈ ਦੇ ਕਰ ਰਿਹਾ ਜੀ, ਤਾਂ ਇਹ ਹੈਗਾ ਜਰਨਲਿਸਟ ਹੈ, ਪੱਤਰਕਾਰ ਹੈ, ਬੜੀਆਂ ਸੱਚੀਆਂ ਖਬਰਾਂ ਦਿੰਦਾ, ਇਹ ਇਹ ਸੋਸ਼ਲ ਹੈ, ਕੋਈ ਆਰਗੇਨਾਈਜੇਸ਼ਨ ਚੱਲ ਰਹੀ ਹੈ ਉਹਦੇ ਵਾਸਤੇ ਹੈ, ਜਾਂ ਹੋਰ ਹੈ ਜਿਹੜੇ ਹੈਗੇ ਆ, ਇਹ ਸੀਟ ਉਹਨਾਂ ਵਾਸਤੇ ਬਣੀ ਹੈ। ਇੰਨਾ ਕੁ ਖਿਆਲ ਰੱਖ ਲਿਆ ਕਰੋ ਕਿ ਕਿਸੇ ਦੀ ਕਿਰਦਾਰ ਕੁਸ਼ੀ ਨਾ ਕਰਿਆ ਕਰੋ ਕਿ ਉਹਦੀ ਸੀਟ ਰੱਦ ਹੋਵੇਗੀ, ਉਹਨੂੰ ਇਸ ਤਰ੍ਹਾਂ ਹੋ ਜਾਏਗਾ। ਅਸੀਂ ਚਾਰ ਮਹੀਨੇ ਪਹਿਲਾਂ YouTube ਤੇ ਵੀਡੀਓ ਚੁੱਕ ਲਓ, ਉਹਦੇ ਵੀ ਇਹ ਗੱਲ ਕਹੀ ਸੀ ਤੇ ਦੋ ਮਹੀਨੇ ਬਾਅਦ ਫਿਰ ਰਿਪੀਟ ਵੀਡੀਓ ਪਾਈ ਸੀ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੀ ਮੈਂਬਰਸ਼ਿਪ ਉਹ ਨਾ ਰੱਦ ਅੱਜ ਹੋਵੇ ਨਾ ਕੱਲ੍ਹ ਹੋਵੇ। ਕਿਉਂ? ਕਿਉਂਕਿ ਉਹ ਬੰਦਾ ਉਹ ਫੜਿਆ ਹੋਇਆ ਹੈ, ਉਹ ਸਰਕਾਰ ਦੇ ਅੰਡਰਟੇਕਿੰਗ ਹੈ, ਸਰਕਾਰ ਦੀ ਕਸਟਡੀ ਦੇ ਵਿੱਚ ਹੈ। ਪਲ ਪਲ ਦੀ ਜਿਹੜੀ ਖਬਰ ਹੈ ਉਹ ਕੋਰਟ ਤੱਕ ਜਾਂਦੀ ਹੈ ਔਰ ਜੇਲ੍ਹ ਤੋਂ ਸਰਕਾਰ ਤੱਕ ਪਹੁੰਚਦੀ ਹੈ ਵੀ ਉਹਦੀ ਗਤੀਵਿਧੀ ਕੀ ਹੈ, ਅੰਦਰੋਂ ਕੀ ਕਰਦਾ, ਕੀ ਕਹਿੰਦਾ, ਉਹ ਤਾਂ ਜੇਲ੍ਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਨਾ। ਹੁਣ ਆਪਾਂ ਉਹ ਤੇ ਕੋਈ ਥੋਪ ਲਾ ਦਈਏ ਵੀ ਭਾਈ ਆਹ ਥੋਪਾ ਲਾਤਾ ਉਹਦੇ ਤੇ ਵੀ ਉਹ ਅੰਦਰੋਂ ਫੋਨ ਕਰਦਾ ਜੀ, ਉਹ ਪਾਕਿਸਤਾਨ ਨੂੰ ਕਰਦਾ ਜੀ, ਉਹ ਇਹਨੂੰ ਕਰਦਾ, ਉਹ ਫਿਰ ਉੱਥੇ ਜਿਹੜੀ ਸਿਕਿਉਰਿਟੀ ਹੈ ਉਹ ਕੀ ਕਰਦੀ ਹੈ? ਜਿਹੜੀ ਜੇਲ੍ਹ ਦੀਆਂ ਕੰਧਾਂ ਹੈ ਉਹ ਘੱਟੋ ਘੱਟ ਪੰਦਰਾਂ ਪੰਦਰਾਂ ਪੱਚੀ ਪੱਚੀ ਫੁੱਟ ਉੱਚੀਆਂ ਨੇ, ਕਿਤੇ ਪੰਦਰਾਂ ਫੁੱਟ ਹੈ, ਕਿਤੇ ਜਿੱਥੇ ਡਿਊਟੀ ਹੈ ਉੱਥੇ ਪੱਚੀ ਫੁੱਟ ਹੈ। ਤਾਂ ਕੋਈ ਜਿਹੜਾ ਹੈਗਾ ਉਹਦੇ ਕੋਲੇ ਇਹੋ ਜਿਹੀ ਤਾਂ ਸਤਰੰਗ ਹੈ ਨਹੀਂ ਵੀ ਜਿਹੜਾ ਕਿ ਮਤਲਬ ਉਹਨੂੰ ਇਸ ਤਰ੍ਹਾਂ ਚੀਜ਼ ਮਿਲ ਜੂਗੀ, ਜਾਊਗੀ ਤਾਂ ਡਿਊਟੀ ਰਾਹੀਂ। ਤਾਂ ਇਸ ਕਰਕੇ ਜਿਹੜਾ ਹੈਗਾ ਉਹ ਵੀ ਪੜ੍ਹਿਆ ਲਿਖਿਆ ਅੰਮ੍ਰਿਤਪਾਲ ਆ ਜਿਹੜਾ, ਉਹ ਵੀ ਇਹੋ ਜਿਹੀਆਂ ਗੱਲਾਂ ਕਿਉਂ ਕਰੂਗਾ? ਫਿਰ ਇਹ ਕਹਿ ਜਾਂਦੇ ਆ ਕਿ ਪਾਕਿਸਤਾਨ ਨਾਲ ਗੱਲਾਂ ਕਰਦਾ ਜੀ, ਉਹ ਇਸ ਤਰ੍ਹਾਂ ਕਰਦਾ। ਦੱਸੋ ਭਾਈ ਉੱਥੇ ਕਿਹੜਾ ਰਡਾਰ ਹੈ? ਫਿਰ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਜੈਮਰ ਲੱਗੇ ਹੋਏ ਆ, ਜਿਹੜੀ ਉਹ ਨੈਟਵਰਕ ਉਹ ਡੈੱਡ ਹੋ ਜਾਂਦਾ। ਤਾਂ ਇਸ ਕਰਕੇ ਜਿਹੜਾ ਹੈਗਾ ਝੂਠ ਦਾ ਪੁਲੰਦਾ ਬਣਾ ਕੇ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ। ਠੀਕ ਹੈ, ਉਹ ਤੋਂ ਗਲਤੀ ਹੋ ਗਈ, ਉਹ ਜਿਹੜਾ ਸੀਗਾ ਕੇਸ ਸੀ ਤਿੰਨ ਸੌ ਸੱਤ ਦਾ ਬਣਦਾ ਸੀ ਜਾਂ ਥਾਣੇ ਤੇ ਹਮਲਾ ਕੀਤਾ ਤਾਂ ਉਹ ਚਾਰ ਸੌ ਬਵੰਜਾ ਜਾਂ ਮਤਲਬ ਸਰਕਾਰੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਪਹੁੰਚਾਉਣਾ, ਅਜਿਹੇ ਜਿਹੜੀਆਂ ਧਾਰਾਵਾਂ ਲੱਗਦੀਆਂ ਸੀ ਉਹਦੇ ਤੇ। ਮਤਲਬ ਕਿ ਵੀ ਉਹਨੂੰ ਇਹੋ ਜਿਹਾ ਜੁਰਮ ਨਹੀਂ ਕੀਤਾ ਸੀ ਜਿਹਦੇ ਵਿੱਚ ਐਨਐਸਏ ਲਾਉਣੀ ਜ਼ਰੂਰੀ ਬਣਦੀ ਸੀ, ਕਿਉਂਕਿ ਉੱਭਰ ਕੇ ਸਾਹਮਣੇ ਆ ਰਿਹਾ ਸੀਗਾ ਤੇ ਇਹ ਜਿਹੜੀ ਰੂਲਿੰਗ ਪਾਰਟੀ ਇਹਨੂੰ ਵੀ ਨਹੀਂ ਹਜਮ ਆਇਆ। ਤੇ ਅਕਾਲੀ ਦਲ ਨੂੰ ਤਾਂ ਕਿਉਂ ਹੋਣਾ ਸੀ, ਜਿਹੜੇ ਉਹ ਜਥੇਦਾਰ ਬੈਠੇ ਆ, ਅਗਲਾ ਕਹਿੰਦਾ ਸਾਨੂੰ ਤੀਹ ਤੀਹ ਸਾਲ ਹੋ ਗਏ, ਚਾਲੀ ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਤੇ ਜਿਹੜੇ ਕੱਲ੍ਹ ਦਾ ਜਵਾਕ ਹੈ ਜੀ ਇਹ ਤਾਂ ਸਾਰਾ ਕ੍ਰੈਡਿਟ ਲੈ ਜਾਊਗਾ, ਕਿਉਂਕਿ ਲੋਕ ਉਹਦੇ ਨਾਲ ਅੱਜ ਵੀ ਜੁੜੇ ਹੋਏ ਆ। ਅੱਜ ਵੀ ਉਹਨਾਂ ਦੀ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਹੈ ਉਹਦੇ ਲੱਖਾਂ ਲੋਕ ਉਹਦੇ ਮੈਂਬਰ ਬਣ ਰਹੇ ਆ, ਇਹ 'ਚ ਕੋਈ ਦੋ ਰਾਏ ਨਹੀਂ। ਲੇਕਿਨ ਸਾਡੀ ਬੇਨਤੀ ਇਹ ਹੈ ਇਸ ਮਾਧਿਅਮ ਰਾਹੀਂ ਕਿ ਭਾਈ ਬੇਤੁਕੀਆਂ ਖਬਰਾਂ ਦੇਣੀਆਂ, ਬੇਤੁਕੇ ਬਿਆਨ ਦੇਣੇ, ਉਹ ਵੀ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਚੈਨਲ ਹੈ, ਉੱਥੇ ਉਹਨਾਂ ਦੀ ਉਮਰ ਲੰਘ ਗਈ ਪੱਤਰਕਾਰੀ ਕਰਦਿਆਂ ਦੀ। ਚਲੋ ਸਾਡੇ ਵਰਗਾ ਤਾਂ ਕੋਈ ਬੰਦਾ ਅਣਜਾਣ ਹੈ, ਉਹ ਝੂਠ ਬੋਲ ਦੇਵੇ, ਪਰ ਇਹਨਾਂ ਲੋਕਾਂ ਨੂੰ ਨਹੀਂ ਇਹ ਕਰਨਾ ਚਾਹੀਦਾ। ਅੱਜ ਸਭ ਤੋਂ ਵੱਡੀ ਲੇਟੈਸਟ ਨਿਊਜ਼ ਇਹ ਹੈ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੀ ਮੈਂਬਰਸ਼ਿਪ ਆ ਉਹ ਬਚ ਗਈ ਹੈ, ਹਾਈ ਕੋਰਟ ਨੇ ਉਹਨੂੰ ਬਹਾਲ ਰੱਖਤਾ ਔਰ ਉਹਨੂੰ ਪੈਰੋਲ ਮਿਲ ਸਕਦੀ ਹੈ। ਪੈਰੋਲ ਤੇ ਉਹ ਬਾਹਰ ਆਊਗਾ, ਮਹੀਨੇ ਵਾਸਤੇ ਆਵੇ, ਪੰਦਰਾਂ ਦਿਨਾਂ ਵਾਸਤੇ ਆਵੇ, ਤੇ ਉਹ ਆਪਦੀ ਜਿਹੜੀ ਲੋਕ ਸਭਾ ਦੇ ਵਿੱਚ ਹਾਜ਼ਰੀ ਲਵਾਊਗਾ। ਸੋ ਇਹ ਬਹੁਤ ਵੱਡੀ ਇੱਕ ਜਿੱਤ ਆ ਉਹਦੇ ਵਾਸਤੇ। ਤੇ ਅੱਗੇ ਅਠਾਰਾਂ ਮਾਰਚ ਨੂੰ ਜਿਹੜੀ ਸਰਕਾਰ ਹੈ ਸਾਡੀ ਇੱਥੋਂ ਪੰਜਾਬ ਸਰਕਾਰ ਆ, ਉਹਦੀ ਉਹਦੇ ਵਾਸਤੇ ਕੀ ਨਕਸ਼ਾ ਭੇਜਦੀ ਹੈ, ਕੀ ਉਹਦੀਆਂ ਗਤੀਆਂ ਵਿਧੀਆਂ ਤੇ ਵੀ ਆ ਕੇ ਉਹ ਕੀ ਕਰ ਸਕਦਾ। ਅਠਾਰਾਂ ਮਾਰਚ ਨੂੰ ਉਹ ਇਹ ਭੇਜੂਗੀ ਰਿਪੋਰਟ ਤੇ ਅੱਗੇ ਉਹਨੂੰ ਜਿਹੜੀ ਹੈਗੀ ਹੈ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਲਗਾਉਣ ਵਾਸਤੇ ਕੇਂਦਰ ਸਰਕਾਰ ਉਹਨੂੰ ਰਿਕਮੈਂਡ ਕਰੂ। ਉਹ ਕਰੂ ਜਾਂ ਨਾ ਕਰੂ ਉਹ ਬਾਅਦ ਦੀਆਂ ਗੱਲਾਂ, ਪਰ ਫਿਲਹਾਲ ਜੋ ਬੰਦਾ ਬਾਹਰ ਆ ਸਕਦਾ ਤੇ ਇੱਥੇ ਕੋਈ ਮਤਲਬ ਗੜਬੜ ਨਹੀਂ ਹੋ ਸਕਦੀ ਤੇ ਸਰਕਾਰ ਨੂੰ ਹੁਣ ਇਹ ਛੱਡ ਦੇਣਾ ਚਾਹੀਦਾ। ਸੋ ਸਭ ਤੋਂ ਵੱਡੀ ਤੁਹਾਨੂੰ ਬ੍ਰੇਕਿੰਗ ਨਿਊਜ਼ ਦਿੱਤੀ ਹੈ ਸਾਡੇ ਇਸ ਮਾਧਿਅਮ ਰਾਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਉਹ ਬਚ ਗਈ ਹੈ ਔਰ ਉਹਨੂੰ ਪੈਰੋਲ ਮਿਲੇਗੀ ਤੇ ਪੈਰੋਲ ਆਉਣ ਪੈਰੋਲ ਤੇ ਬਾਹਰ ਆਉਣ ਤੇ ਉਹ ਆਪਦਾ ਸੈਸ਼ਨ ਦੇ ਵਿੱਚ ਜਾਵੇਗਾ। ਤੇ ਅਠਾਰਾਂ ਤਰੀਕ ਨੂੰ ਜਿਹੜੀ ਸਰਕਾਰ ਹੈ ਉਹ ਅੱਗੇ N S act, national security act ਲਾਉਂਦੀ ਹੈ, ਵਧਾਉਂਦੀ ਹੈ ਜਾਂ ਨਹੀਂ ਵਧਾਉਂਦੀ, ਉਹ ਪੰਜਾਬ ਸਰਕਾਰ ਤੇ ਡਿਪੈਂਡ ਹੈ ਤੇ ਕੇਂਦਰ ਸਰਕਾਰ ਨੇ ਉਹਨੂੰ ਸਿਰਫ ਰਿਕਮੈਂਡ ਕਰਨਾ ਹੈ। ਇਹ ਨਹੀਂ ਹੁੰਦਾ ਵੀ ਐਵੇਂ ਕੇਂਦਰ ਸਰਕਾਰ ਨੂੰ ਅਸੀਂ ਇੱਥੇ ਬਦਨਾਮ ਕਰੀ ਜਾਂਦੇ ਹਾਂ। ਜਿੱਥੋਂ ਦੀ ਜੁਰਿਸਡਿਕਸ਼ਨ ਹੈ, ਜਿੱਥੋਂ ਦੀ ਸਟੇਟ ਹੈ, ਉਹ ਇਹ ਕੰਮ ਉਹ ਕਰਦੇ ਹੁੰਦੇ ਆ ਵੀ ਇੱਥੇ ਭਾਈ ਉਹਦੇ ਆਉਣ ਨਾਲ ਇੱਥੇ ਕੀ ਹੋ ਸਕਦਾ, ਪਰ ਉਹਦੇ ਆਉਣ ਨਾਲ ਕੋਈ ਨੁਕਸਾਨ ਨਹੀਂ ਹੋ ਸਕਦਾ। ਤੇ ਹੁਣ ਸਤਾਈ ਦੇ ਵਿੱਚ ਦੂਜੀਆਂ ਪਾਰਟੀਆਂ ਨੇ ਇਲੈਕਸ਼ਨ ਲੜਨਾ ਹੈ, ਉਹਨਾਂ ਨੂੰ ਇਹ ਡਰ ਹੈ ਵੀ ਜੇ ਉਹ ਬਾਹਰ ਆ ਗਿਆ ਤਾਂ ਸਾਡਾ ਨੁਕਸਾਨ ਹੋ ਸਕਦਾ। ਆ ਆ ਇੰਨਾ ਕੁ ਡਰ ਜ਼ਰੂਰ ਹੈਗਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।